ਪਰਮ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਚਰਨਾਂ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਧੰਨ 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 ਮਾਂ ਸੁਲੱਖਣੀ ਦੇ ਲਾਲ ਜਗਤ ਪਿਤਾ ਧੰਨ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦਰ ਭਗਵਾਨ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਉਹਨਾਂ ਸਾਧੂਆਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮਨਾਉਂਦਿਆਂ ਸੰਤ ਬਾਬਾ ਯੋਧਾ ਦਾਸ ਜੀ ਕਾਲੀ ਕੰਬਲੀ ਵਾਲੇ, ਉਹਨਾਂ ਸਾਧੂਆਂ ਦੀ ਮਿੱਠੀ ਯਾਦ ਨੂੰ ਮਨਾਉਂਦਿਆਂ ਅੱਜ ਆਪਾਂ ਸਾਰੇ ਜਾਣੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੇ ਹਾਂ। ਪਿਆਰ ਵਾਲਿਓ, ਜਿੰਨਾ ਆਪਾਂ ਇਸ ਘਰੇ ਨੀਵੇਂ ਹੋ ਕੇ ਆ ਜਾਂਗੇ ਨਾ ਭਾਈ, ਜਿੰਨਾ ਨੀਵੇਂ ਹੋ ਕੇ ਆ ਜਾਂਗੇ, ਓਨਾ ਹੀ ਆਪਾਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ, ਓਨਾ ਹੀ ਆਪਾਂ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਕੋਲੋਂ, ਓਨਾ ਹੀ ਆਪਾਂ ਸੋਢੀ ਪਾਤਸ਼ਾਹ ਕੋਲੋਂ ਤੇ ਓਨਾ ਹੀ ਆਪਾਂ ਸਾਧੂਆਂ ਸੰਤਾਂ ਕੋਲੋਂ ਕੁਝ ਨਾ ਕੁਝ ਪ੍ਰਾਪਤ ਕਰ ਲਾਂਗੇ। ਹੁਣ ਮੈਂ ਦੁਨਿਆਵੀ ਉਦਾਹਰਨ ਦਿੰਦਾ ਭਾਈ, ਪੁੱਤ ਧੀ ਜਿੰਨਾ ਮਾਪਿਆਂ ਦੇ ਆਖੇ ਲੱਗੂਗਾ, ਜਿੰਨਾ ਮਾਪਿਆਂ ਦੇ ਆਖੇ ਲੱਗੂਗਾ ਤੇ ਫਿਰ ਜਿੰਨਾ ਕੁਝ ਮਾਪਿਆਂ ਕੋਲੇ ਹੁੰਦਾ ਦੁਨਿਆਵੀ ਮਾਪਿਆਂ ਕੋਲੇ ਉਹ ਦਿੰਦੇ ਆ ਨਾ ਭਾਈ, ਸਾਰੇ ਦਾ ਸਾਰਾ ਪੁੱਤਾਂ ਧੀਆਂ ਨੂੰ ਦਿੰਦੇ ਆ, ਘਰ-ਬਾਰ ਬਣਾ ਦਿੰਦੇ ਆ। ਜਿੰਨਾ ਕੁਝ ਮਾਂ ਕੋਲੇ ਜੋੜਿਆ ਹੁੰਦਾ ਉਹ ਜਾਂਦੀ ਵਾਰ ਜਦੋਂ ਧੀ ਜਾਂਦੀ ਆ ਵਿਆਹ ਕੇ ਕਿਸੇ ਲੜ ਲਾਉਂਦੇ ਆ ਸਾਈਂ ਦੇ, ਉਹਨੂੰ ਦਾਜ ਰੂਪੀ ਜਿੰਨਾ ਜੋੜਿਆ ਹੁੰਦਾ ਉਹ ਮਾਂ ਦਿੰਦੀ ਹੈ। ਪਿਤਾ ਜਿੰਨਾ ਕਾਰੋਬਾਰ ਹੁੰਦਾ, ਭਾਵੇਂ ਦੀ ਦੋ ਸਿਆੜ ਹੋਵੇ ਚਾਰ ਸਿਆੜ ਹੋਣ, ਉਹ ਸਾਰਾ ਕੁਝ ਪੁੱਤ ਨੂੰ ਲਿਖ ਕੇ ਦੇ ਦਿੰਦਾ ਨਾ ਭਾਈ। ਤੇ ਇਸੇ ਤਰ੍ਹਾਂ ਉਹ ਨੀਵੇਂ ਹੋਣ ਦਾ ਬਲ ਆ, ਮਾਪਿਆਂ ਦੀ ਜਿੰਨੀ ਸੇਵਾ ਕਰਾਂਗੇ ਨਾ ਓਨਾ ਹੀ ਉਹਨਾਂ ਕੋਲੋਂ ਆਪਾਂ ਕੁਝ ਨਾ ਕੁਝ ਪ੍ਰਾਪਤ ਕਰ ਲਾਂਗੇ। ਤੇ ਇਸੇ ਤਰ੍ਹਾਂ ਹੀ ਭਾਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਨੇ, ਤੇ ਜਿੰਨਾ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਸਤਿਕਾਰ ਕਰਾਂਗੇ ਨਾ ਸੰਗਤ ਤੇ, ਜਿੰਨਾ ਮਹਾਰਾਜ ਸੱਚੇ ਪਾਤਸ਼ਾਹ ਦਾ ਵਚਨ ਮੰਨਾਂਗੇ ਤੇ ਮੇਰੇ ਮਾਲਕ ਸੱਚੇ ਪਾਤਸ਼ਾਹ ਵੀ ਕਹਿੰਦੇ ਤੂੰ ਸਾਨੂੰ ਚੇਤੇ ਕਰ। ਵਾਹਿਗੁਰੂ ਮੈਨੇ ਚੇਤੇ ਕਰਨਾ ਹੁੰਦਾ ਸੀ। ਉਸ ਸੱਚੇ ਪਾਤਸ਼ਾਹ ਨੂੰ ਚੇਤੇ ਕਰੀਏ ਤੇ ਫਿਰ ਮਾਲਕ ਵੀ ਝੋਲੀਆਂ ਭਰ ਦਿੰਦਾ।